ਹਾਂਜੀ, ਅੱਜ ਆਪਾਂ ਬਣਾਇਆ ਸਿਰਫ ਮੈਦੇ ਦਾ ਬਿਲਕੁਲ ਲੱਛੇਦਾਰ ਬ੍ਰੇਕਫਾਸਟ। ਬਹੁਤ ਆਪਾਂ ਵਧੀਆ ਬਣਾਇਆ, ਕਿੰਨੇ ਵਧੀਆ ਇਹਦੇ ਲੱਛੇ ਨਿਕਲ ਕੇ ਆਏ ਆ, ਬਹੁਤ ਕ੍ਰਿਸਪੀ ਬਣਿਆਗਾ। ਘਰ ਵਿੱਚ ਤੁਸੀਂ ਇਸ ਤਰੀਕੇ ਨਾਲ ਲੱਛੇਦਾਰ ਬ੍ਰੇਕਫਾਸਟ ਜ਼ਰੂਰ ਬਣਾ ਕੇ ਦੇਖਿਓ। ਸਿਰਫ ਆਪਾਂ ਨਮਕ ਤੇ ਇੱਕ ਕੁੱਟੀ ਹੋਈ ਲਾਲ ਮਿਰਚ ਪਾਈ ਆ, ਕੋਈ ਜ਼ਿਆਦਾ ਮਸਾਲੇ ਵੀ ਨਹੀਂ ਪਾਏ, ਘੱਟ ਮਸਾਲਿਆਂ ਵਿੱਚ ਤੇ ਘੱਟ ਤੇਲ ਘਿਓ ਵਿੱਚ ਆਪਾਂ ਇਹ ਬ੍ਰੇਕਫਾਸਟ ਬਣਾ ਕੇ ਤਿਆਰ ਕੀਤਾ ਗਾ।
ਪਾ ਦਾਂਗੇ ਘਿਓ।
ਤੁਸੀਂ ਵੀ ਇਸੇ ਤਰ੍ਹਾਂ ਹੀ ਘੱਟ ਤੇਲ ਵਿੱਚ ਬ੍ਰੇਕਫਾਸਟ ਬਣਾ ਕੇ ਘਰ ਵਿੱਚ ਸਾਰੇ ਪਰਿਵਾਰ ਨੂੰ ਖਵਾਇਓ। ਤੇ ਚਲੋ ਫਿਰ ਆਪਾਂ ਬ੍ਰੇਕਫਾਸਟ ਬਣਾਉਣਾ ਸ਼ੁਰੂ ਕਰਦੇ ਹਾਂ। ਬ੍ਰੇਕਫਾਸਟ ਬਣਾਉਣ ਵਾਸਤੇ ਇੱਕ ਆਪਾਂ ਕੜਾਹੀ ਲੈ ਲਈਏ। ਕੜਾਹੀ ਦੇ ਵਿੱਚ ਪਾ ਦਾਂਗੇ ਆਪਾਂ ਮੈਦਾ। ਮੈਦੇ ਨੂੰ ਛਾਣਿਆ ਹੋਇਆ, ਛਾਣਨਾ ਜ਼ਰੂਰੀ ਹੈ, ਕਈ ਵਾਰ ਐਂ ਹੁੰਦਾ ਨਾ ਸੁਸਰੀ ਵਗੈਰਾ ਹੁੰਦੀ ਹੈ। ਤੇ ਥੋੜ੍ਹਾ ਜਿਹਾ ਆਪਾਂ ਮੈਦਾ ਰੱਖ ਲਾਂਗੇ। ਜਿੰਨਾ ਆਪਾਂ ਬ੍ਰੇਕਫਾਸਟ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਮੈਦਾ ਲੈ ਲੈਣਾ ਗਾ। ਇੰਨਾ ਕੁ ਆਪਾਂ ਮੈਦਾ ਰੱਖ ਲਿਆ। ਨਮਕ ਪਾ ਦਾਂਗੇ ਸਵਾਦ ਅਨੁਸਾਰ। ਬ੍ਰੇਕਫਾਸਟ ਨੂੰ ਕਰਾਰਾ ਬਣਾਉਣ ਵਾਸਤੇ ਆਪਾਂ ਪਾ ਦਾਂਗੇ ਇੱਥੇ ਕੁੱਟੀ ਹੋਈ ਲਾਲ ਮਿਰਚ। ਨਮਕ ਤੇ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮੈਦੇ ਦੇ ਵਿੱਚ ਮਿਕਸ ਕਰ ਦਾਂਗੇ। ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਦੇ ਨੂੰ ਆਪਾਂ ਗੁੰਨ ਲਾਂਗੇ। ਬਿਨਾਂ ਮਿਰਚ ਤੋਂ ਵੀ ਤੁਸੀਂ ਬ੍ਰੇਕਫਾਸਟ ਬਣਾ ਸਕਦੇ ਹੋ, ਪਰ ਜੇ ਤੁਸੀਂ ਕਰਾਰਾ ਖਾਂਦੇ ਹੋ ਤੇ ਤੁਸੀਂ ਮਿਰਚ ਪਾ ਸਕਦੇ ਹੋ। ਇੱਕ ਗਲਾਸ ਆਪਾਂ ਪਾਣੀ ਦਾ ਲੈਤਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਦੇ ਨੂੰ ਗੁੰਨ ਲਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਬ੍ਰੇਕਫਾਸਟ ਆਪਾਂ ਬਹੁਤ ਵਧੀਆ ਬਣਾਵਾਂਗੇ। ਜੇਕਰ ਤੁਸੀਂ ਵੀਡੀਓ ਪੂਰੀ ਦੇਖਾਂ ਦੇਖੋਗੇ ਤਾਂ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਬ੍ਰੇਕਫਾਸਟ ਕਿਸ ਤਰ੍ਹਾਂ ਬਣਾ। ਆਪਾਂ ਲੱਛੇਦਾਰ ਬ੍ਰੇਕਫਾਸਟ ਬਣਾਉਣਾ ਗਾ। ਹਾਂਜੀ, ਮੈਦੇ ਨੂੰ ਆਪਾਂ ਗੁੰਨ ਲਿਆ ਗਾ, ਚੰਗੀ ਤਰ੍ਹਾਂ ਗੁੰਨਿਆ ਮਸਲ ਮਸਲ ਕੇ, ਤੇ ਆਪਾਂ ਸੂਤੀ ਕੱਪੜੇ ਦੇ ਨਾਲ ਵੀਹ ਪੱਚੀ ਮਿੰਟ ਵਾਸਤੇ ਇਹਨੂੰ ਢੱਕ ਦਾਂਗੇ। ਹਾਂਜੀ, ਵੀਹ ਪੱਚੀ ਮਿੰਟ ਹੋ ਗਏ ਮੈਦੇ ਰੱਖੇ ਨੂੰ, ਤੇ ਹੁਣ ਆਪਾਂ ਇੱਕ ਚਮਚ ਪਾ ਦਾਂਗੇ ਇੱਥੇ ਤੇਲ, ਚਾਹੇ ਤਾਂ ਤੁਸੀਂ ਘਿਓ ਵੀ ਲੈ ਸਕਦੇ ਹੋ। ਚੰਗੀ ਤਰ੍ਹਾਂ ਪੂਰਾ ਚਿਕਨਾ ਕਰ ਲਾਂਗੇ ਆਪਾਂ ਮੈਦੇ ਨੂੰ ਮਲ ਮਲ ਕੇ। ਹਾਂਜੀ, ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਗੁੰਨ ਲਿਆ ਗਾ, ਤੇ ਹੁਣ ਆਪਾਂ ਇਹਦੇ ਬਣਾਵਾਂਗੇ ਪੇੜੇ। ਜਿਸ ਹਿਸਾਬ ਨਾਲ ਆਪਾਂ ਬ੍ਰੇਕਫਾਸਟ ਬਣਾਉਣਾ ਉਸੇ ਹਿਸਾਬ ਨਾਲ ਆਪਾਂ ਪੇੜਾ ਬਣਾਵਾਂਗੇ। ਪੇੜੇ ਮੈਂ ਸਾਰੇ ਬਣਾ ਲਏ ਹੁਣ। ਹਾਂਜੀ, ਇੱਕ ਆਪਾਂ ਪਰਾਤ ਲੈ ਲਈ ਆ ਵੱਡੀ, ਪਰਾਤ ਦੇ ਉੱਪਰ ਸੁੱਕਾ ਮੈਦਾ ਲਾ ਲਾਂਗੇ ਥੋੜ੍ਹਾ ਜਿਹਾ, ਤੇ ਹੁਣ ਆਪਾਂ ਰੱਖ ਲਿਆ ਪੇੜਾ। ਤੇ ਇੱਕ ਵੱਡੀ ਸਾਰੀ ਆਪਾਂ ਰੋਟੀ ਵੇਲਾਂਗੇ। ਰੋਟੀ ਆਪਾਂ ਵੱਡੀ ਸਾਰੀ ਵੇਲਣੀ ਨਾ, ਇਹਦੇ ਕਰਕੇ ਫਿਰ ਚਕਲਾ ਛੋਟਾ ਸੀਗਾ, ਇਸ ਕਰਕੇ ਆਪਾਂ ਪਰਾਤ ਲੈਤੀ ਹੈ। ਜੇਕਰ ਤੁਹਾਡੇ ਕੋਲੇ ਸੈਲਫ 'ਤੇ ਤੁਸੀਂ ਬਣਾਉਣੇ ਆ ਤਾਂ ਸੈਲਫ ਨੂੰ ਸਾਫ਼ ਕਰਕੇ ਤੁਸੀਂ ਸੈਲਫ ਦੇ ਉੱਪਰ ਹੀ ਵੇਲ ਸਕਦੇ ਹੋ ਪੱਥਰ ਵਾਲੀ 'ਤੇ। ਹਾਂਜੀ, ਪਤਲੀ ਪਤਲੀ ਆਪਾਂ ਵੱਡੀ ਸਾਰੀ ਰੋਟੀ ਵੇਲ ਲਈ ਆ, ਤੇ ਹੁਣ ਆਪਾਂ ਲੈ ਲਾਂਗੇ ਇੱਕ ਕਰਦ। ਕਰਦ ਦੇ ਨਾਲ ਹੁਣ ਆਪਾਂ ਨਾ ਬਰੀਕ ਬਰੀਕ ਕਟਿੰਗ ਕਰਨੀ ਆ, ਬਿਲਕੁਲ ਬਰੀਕ ਬਰੀਕ ਕਰਨੀ ਆ। ਜੇਕਰ ਤੁਹਾਡੇ ਕੋਲੇ ਪੀਜ਼ਾ ਕਟਰ ਆ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਕਰ ਸਕਦੇ ਆ ਤੇ ਕਰਦ ਨਾਲ ਵੀ ਕੱਟ ਕਰ ਸਕਦੇ ਆ। ਹਾਂਜੀ, ਹੁਣ ਆਪਾਂ ਇਹ ਰੋਟੀ ਦੀ ਕਟਿੰਗ ਕਰ ਲਈ, ਤੇ ਹੁਣ ਆਪਾਂ ਬੁਰਸ਼ ਦੇ ਨਾਲ ਨਾ ਤੇ ਘਿਓ ਲਾ ਦਾਂਗੇ ਇਸ ਤਰ੍ਹਾਂ ਚੰਗੀ ਤਰ੍ਹਾਂ। ਘਿਓ ਘਿਓ ਆਪਾਂ ਸਾਰੇ ਪਰੌਂਠੇ ਦੇ ਉੱਪਰ ਲਾਤਾ ਗਾ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਕੱਠੇ ਕਰਾਂਗੇ।
ਹਾਂਜੀ, ਸਾਰੇ ਲੱਛੇ ਆਪਾਂ ਇਕੱਠੇ ਕਰ ਲਏ ਤੇ ਹੁਣ ਆਪਾਂ ਉੱਪਰ ਲਾ ਦਾਂਗੇ ਫੇਰ ਘਿਓ। ਤੇ ਹੁਣ ਆਪਾਂ ਇਹਨੂੰ ਨਾ ਇਹਨੂੰ ਇਕੱਠੇ ਕਰ ਲਾਂਗੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਵਧਾ ਦੇਣਾ। ਇਸ ਕਰਕੇ ਆਪਾਂ ਹੁਣ ਪਰਾਤ ਇਹ ਲੈਤੀ ਸੀਗੀ, ਇਸ ਤਰ੍ਹਾਂ ਵਧਾ ਦੇਣਾ, ਸਾਰੇ ਲੱਛਿਆਂ ਨੂੰ ਆਪਾਂ ਵਧਾ ਦੇਣਾ ਪੂਰੇ ਧਿਆਨ ਨਾਲ ਕਿ ਇਹ ਟੁੱਟਣ ਨਾ। ਵੈਸੇ ਤਾਂ ਮੈਦਾ ਟੁੱਟਦਾ ਨਹੀਂ, ਪਰ ਫਿਰ ਵੀ ਪੂਰੇ ਧਿਆਨ ਨਾਲ ਇਹਨੂੰ ਇਸ ਤਰ੍ਹਾਂ ਲੰਬਾਈ ਦੇ ਵਿੱਚ ਕਰ ਦੇਣਾ ਗਾ। ਇਸ ਤਰ੍ਹਾਂ ਹੱਥ ਦੇ ਉੱਪਰ ਇਸ ਤਰ੍ਹਾਂ ਵਲ ਦੇਣਾ ਇਹਨੂੰ, ਖਿੱਚ ਖਿੱਚ ਕੇ ਪੂਰੇ ਚੰਗੀ ਤਰ੍ਹਾਂ ਵਲਣਾ ਗਾ। ਇਸ ਤਰ੍ਹਾਂ ਇਸ ਤਰ੍ਹਾਂ ਵਧਾ ਕੇ ਨਾ ਤੇ ਇਸ ਤਰ੍ਹਾਂ ਆਪਾਂ ਮੋੜ ਦਾਂਗੇ। ਇਸ ਤਰ੍ਹਾਂ ਆਪਾਂ ਮੋੜਤਾ ਗਾ। ਹੁਣ ਆਪਾਂ ਇਹਨੂੰ ਪੋਲੇ ਜਿਹੇ ਹੱਥ ਨਾਲ ਇਹਨੂੰ ਨੱਪ ਦੇਣਾ ਗਾ ਪਲੇਟ ਦੇ ਵਿੱਚ। ਇਹਨੂੰ ਆਪਾਂ ਢੱਕ ਦਾਂਗੇ ਉੱਪਰੋਂ। ਸਾਰੇ ਲੱਛੇ ਬਣਾ ਕੇ ਆਪਾਂ ਰੈਡੀ ਕਰ ਲਏ ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਖੁੱਲ੍ਹੇ ਕਰ ਲੈਣੇ ਆ ਇਸ ਤਰ੍ਹਾਂ, ਤੇ ਨਾਲ ਹੀ ਆਪਾਂ ਇਹਨਾਂ ਨੂੰ ਹੁਣ ਥੋੜ੍ਹਾ ਥੋੜ੍ਹਾ ਨੱਪ ਦਾਂਗੇ। ਹਾਂਜੀ, ਸਾਰੇ ਲੱਛਿਆਂ ਨੂੰ ਆਪਾਂ ਹਲਕੇ ਜਿਹੇ ਹੱਥ ਨਾਲ ਆਪਾਂ ਦਬਾ ਤਾ ਗਾ ਤੇ ਹੁਣ ਚੱਲਦੇ ਹਾਂ ਆਪਾਂ ਗੈਸ ਤੇ। ਹਾਂਜੀ, ਗੈਸ ਆਪਾਂ ਔਨ ਕਰ ਲਿਆ। ਗੈਸ ਦੇ ਉੱਪਰ ਆਪਾਂ ਤਵਾ ਰੱਖ ਦਾਂਗੇ ਤੇ ਗੈਸ ਨੂੰ ਆਪਾਂ ਮੀਡੀਅਮ 'ਚ ਰੱਖਾਂਗੇ। ਹੁਣ ਆਪਾਂ ਸਾਰੇ ਲੱਛਿਆਂ ਨੂੰ ਇਸ ਤਰ੍ਹਾਂ ਤਵੇ ਦੇ ਉੱਪਰ ਰੱਖ ਦਾਂਗੇ। ਵੇਖਦੇ ਹਾਂ ਕਿੰਨੇ ਲੱਛੇ ਆਉਂਦੇ ਆ। ਤਿੰਨ ਲੱਛੇ ਆਪਾਂ ਰੱਖਾਂਗੇ ਇਹਨਾਂ ਤੇ ਘਿਓ ਨਹੀਂ ਲਾਇਆ, ਘਿਓ ਕਿਉਂ ਆਪਾਂ ਲੱਛਿਆਂ ਦੇ ਉੱਪਰ ਹੀ ਲਾਇਆ ਸੀ। ਹਾਂਜੀ, ਹੁਣ ਆਪਾਂ ਲੱਛਿਆਂ ਨੂੰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕਲਰ ਆਈ ਜਾਂਦਾ ਇਹਨਾਂ ਦਾ। ਹਾਂਜੀ, ਹੁਣ ਆਪਾਂ ਉੱਪਰ ਲਾ ਦਾਂਗੇ ਘਿਓ, ਕਿਉਂਕਿ ਆਪਾਂ ਲੱਛਿਆਂ ਦੇ ਵਿੱਚ ਵੀ ਘਿਓ ਲਾਇਆ ਸੀ ਤੇ ਆਪਾਂ ਹੁਣ ਉੱਪਰ ਵੀ ਲਾ ਦਾਂਗੇ ਘਿਓ। ਹਾਂਜੀ, ਸਾਰੇ ਲੱਛੇ ਬਣ ਕੇ ਆਪਣੇ ਰੈਡੀ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਤੇ ਰੱਖ ਦਿੰਨੇ ਆ ਆਪਾਂ ਪਲੇਟ ਦੇ ਵਿੱਚ। ਜਿਹੜੇ ਦੋ ਲੱਛੇ ਰਹਿ ਗਏ ਆ, ਇਹਨਾਂ ਨੂੰ ਵੀ ਆਪੇ ਹੁਣ ਪਕਾ ਲਾਂਗੇ। ਆ ਵੀ ਲੱਛੇ ਆਪਣੇ ਬਣ ਕੇ ਰੈਡੀ ਆ ਹੁਣ, ਤੇ ਰੱਖ ਲੈਂਦੇ ਆਪਾਂ ਪਲੇਟ ਦੇ ਵਿੱਚ। ਸਾਰੇ ਲੱਛੇ ਬ੍ਰੇਕਫਾਸਟ ਬਹੁਤ ਵਧੀਆ ਬਣ ਕੇ ਤਿਆਰ ਹੋਇਆ।
ਬ੍ਰੇਕਫਾਸਟ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਛੇ ਇਹਦੇ ਨਿਕਲ ਕੇ ਆਏ ਹੈਗੇ ਆ। ਬਹੁਤ ਵਧੀਆ ਜਿਹੜਾ ਬ੍ਰੇਕਫਾਸਟ ਬਣਿਆ ਹੈਗਾ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬ੍ਰੇਕਫਾਸਟ ਬਹੁਤ ਵਧੀਆ ਬਣਦਾ ਹੈਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਬ੍ਰੇਕਫਾਸਟ ਵਾਲੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਜੇਕਰ ਤੁਹਾਨੂੰ ਪਸੰਦ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ। ਹਾਂਜੀ, ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.